ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਤੇ ਚੱਕਨੀ ਹੈ ਜਿੱਥੇ ਬਾਰਡਰ ਤੇ ਸੁਰੱਖਿਆ ਲਈ ਆਪਣਾ ਯੋਗਦਾਨ ਪਾ ਰਹੀ ਹੈ ਉਥੇ ਲੋਕਾਂ ਦੇ ਨਾਲ ਸਹਿਯੋਗ ਵੀ ਜਿਹੜਾ ਬਣਿਆ ਹੋਇਆ ਉਸੇ ਸਹਿਯੋਗ ਦਾ ਨਤੀਜਾ ਅੱਜ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਮਿਲਿਆ ਜਦੋਂ ਕਿ ਇੱਕ ਡਰੋਨ ਦੀ ਇਨਫੋਰਮੇਸ਼ਨ ਜਿਹੜੇ ਡਰੋਨ ਐਕਟੀਵਿਟੀ ਦੀ ਇਨਫੋਰਮੇਸ਼ਨ ਜਿਹੜੀ ਸਾਨੂੰ ਪਤਾ ਲੱਗੀ ਜਿਸ ਸੰਬੰਧ ਵਿੱਚ ਬੀਐਸਐਫ ਤੇ ਪੰਜਾਬ ਪੁਲਿਸ ਤੇ ਪਿੰਡ ਜਿਹੜਾ ਮਹਿਦੀਪੁਰ ਸਰਚ ਆਪਰੇਸ਼ਨ ਦੇ ਸਬੰਧ ਦੇ ਵਿੱਚ ਮਦਦ ਕੀਤੀ ਤੇ ਉੱਥੇ ਹਰਪਾਲ ਸਿੰਘ ਸਨੂਬ ਸਰਜੀਤ ਸਿੰਘ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਕ ਬਹੁਤ ਹਾਈਟ ਤੋਂ ਉਹਨਾਂ ਦੇ ਜਿਹੜਾ ਪਸ਼ੂਆਂ ਵਾਲਾ ਸ਼ੈੱਡ ਹੈ ਉਹਦੇ ਵਿੱਚ ਕੋਈ ਹੈਵੀ ਚੀਜ਼ ਡਿੱਗੀ ਹੈ ਤੇ ਇਸ ਇਨਫੋਰਮੇਸ਼ਨ ਤੇ ਐਕਸ਼ਨ ਕਰਦੇ ਹੋਏ ਜਿਹੜੀ ਪੰਜਾਬ ਪੁਲਿਸ ਤੇ ਬੀਐਸਐਫ ਮੌਕੇ ਤੇ ਪਹੁੰਚੀ ਤੇ ਉਸ ਜਿਹੜਾ ਪੈਕੇਟ ਆ ਉਹਦੀ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਇਸ ਦੇ ਵਿੱਚ 6 ਛੋਟੇ ਛੋਟੇ ਪੈਕੇਟ ਬਰਾਮਦ ਹੋਏ ਤੇ ਪੈਕਟ ਨੂੰ ਜਦੋਂ ਖੋਲ ਕੇ ਚੈੱਕ ਕੀਤਾ ਗਿਆ ਤੇ ਟੈਸਟ ਕਿਟ ਲਈ ਇਹ ਮੁਕ ਟੈਸਟ ਕੀਤਾ ਗਿਆ ਤੇ ਹੈਲੋਨ ਰਿਕਵਰ ਵੀ ਜਿਸ ਨੂੰ ਪੋਜੈਸ਼ਨ ਦੇ ਵਿੱਚ ਲੈ ਕੇ ਇਹਦਾ ਐਫ ਆਈ ਆਰ ਨੰਬਰ ਜਿਹੜੀ ਆ 28 ਜਿਹੜੀ ਅੱਜ ਦੀ ਤਰੀਕ ਤੇ 21 ਸੀ ਐਨ ਡੀ ਪੀ ਐਸ ਅਕ 10 11 12 에어ਕ੍ਰਾਫਟ ਹੈ ਜਿਹੜਾ ਦਰਜਾ ਰਜਿਸਟਰ ਕਰ ਲਿਆ ਗਿਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜੀ ਬਰਾਮਦਗੀ ਹੈ ਇਹ ਵਿਦ ਪੈਕਿੰਗ ਮਟੀਰੀਅਲ ਜਿਹੜੀ ਹੈਗੀ ਆ 3 ਕਿਲੋ 236 ਗ੍ਰਾਮ ਤੇ ਜਿਹੜੀ ਇਹਦੀ ਟੋਟਲ ਜਿਹਨੂੰ ਪੈਕੇਟ ਦੇ ਵਿੱਚੋਂ ਕੱਢ ਕੇ ਜਦੋਂ ਤਾਂ वजन ਕੀਤਾ ਗਿਆ ਤੇ 2 ਕਿਲੋ 998 ਗ੍ਰਾਮ ਜਿਹੜੀ ਹੈ ਬ੍ਰਾਊਨ ਦੀ ਇਹਨੂੰ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਜਿਹੜਾ ਸਰਚ ਆਪਰੇਸ਼ਨ ਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਚਲਾ ਲਿਆ ਕਿਉਂਕਿ ਇਹ ਡਰੋਨ ਰਾਹੀਂ ਛੁੱਟੀ ਆ ਤੇ ਡਰੋਨ ਮਿਲਣ ਦੀ ਵੀ ਜਿਹੜੀ ਆ ਕਾਫੀ ਜਿਹੜੀ ਆ ਸੰਭਾਵਨਾ ਹੈ ਇਸ ਸੰਬੰਧੀ ਜਿਹੜਾ ਸਰਚ ਆਪਰੇਸ਼ਨ ਇਸ ਸਮੇਂ ਵੀ ਲਗਾਤਾਰ ਚੱਲ ਰਿਹਾ ਤੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਜਿਹੜੀ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦੀ ਜਿਹੜੀ 1 ਲੱਖ ਰੁਪਏ ਦੀ ਇਨਾਮ ਦੀ ਘੋਸ਼ਣਾ ਕੀਤੀ ਆ ਉਸ ਦੇ ਵਿੱਚ ਸਾਨੂੰ ਲੋਕਾਂ ਦਾ ਕਾਫੀ ਸਹਿਯੋਗ ਮਿਲਿਆ ਉਸੇ ਤਰ੍ਹਾਂ ਜਿਹੜਾ ਅੱਜ ਵੀ ਸਾਨੂੰ ਸਹਿਯੋਗ ਮਿਲਿਆ ਤੇ ਇਹ ਬਰਾਮਦ ਕੀ ਹੋਈ ਹੈ ਸੋ ਜਿੱਥੇ ਅਸੀਂ ਬਾਰਡਰ ਤੇ ਜਿਹੜੀ ਡਰੋਨ ਐਕਟੀਵਿਟੀ ਆ ਉਹਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ ਉੱਥੇ ਅਸੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੈਂਕੜੇ ਵਿਅਕਤੀਆਂ ਨੂੰ ਫੜ ਕੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਭੇਜ ਭੇਜ ਚੁੱਕੇ ਹਾਂ ਸੋ ਇਹ ਜਿਹੜੀ ਬਰਾਮਦਗੀ ਹੈ ਇਹ ਵੀ ਇੱਕ ਬੜੀ ਬੜੀ ਐਮ ਸਾਨੂੰ ਜ਼ਿੰਮੇਵਾਰੀ ਵੀ ਦਿੰਦੀ ਹੈ ਕਿ ਇਸ ਗਤੀਵਿਧੀ ਦੇ ਨਾਲ ਸ਼ਾਮਲ ਜਿਸ ਬਖਤੀ ਨੇ ਵੀ ਮਗਾਈ ਹੈ ਉਸ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ ਇਸ ਵਾਰ ਦੀ ਥਾਣਾ ਖੇਮਕਰਨ ਵਿਖੇ ਐਫ ਆਈ ਆਰ ਦਰਜ ਕਰਕੇ ਤੇ ਇਹਦੀ ਅਗਲੀ ਤਫਤੀਸ਼ ਜਿਹੜੀ ਉਹ ਸ਼ੁਰੂ ਕਰ ਦਿੱਤੀ